ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਗੂਜਰੀ ਮਹੱਲਾ ਚੌਥਾ ਇਹ ਧਿਆਨ ਨਾਲ ਜਿਸ ਤਰ੍ਹਾਂ ਉਚਾਰਨ ਕੀਤਾ ਹੈ اسی ਤਰ੍ਹਾਂ ਹੀ ਸ਼ੁੱਧ ਬੋਲਣਾ ਹੈ ਦੋ ਗੱਗੇ ਆ ਗਏ ਹਨ ਰਾਗ ਗੂਜਰੀ ਕਈ ਵਾਰ ਅਸੀਂ ਜਦੋਂ ਛੇਤੀ ਬੋਲਦੇ ਆ ਤਾਂ ਐਂ ਬੋਲ ਜੰਨੇ ਆ ਰਾਗ ਗੂਜਰੀ ਦੋਵੇਂ ਗੱਗੇ ਸ਼ੁੱਧ ਬੋਲਨੇ ਹਨ ਰਾਗ ਗੂਜਰੀ ਮਹੱਲਾ ਚੌਥਾ ਕਰ ਕੇ ਜਨ ਸਤਿਗੁਰ ਸਤਪੁਰਖਾ ਬਿਨੋ ਕਰੋ ਗੁਰਪਾਸ ਇਹ ਧਿਆਨ ਨਾਲ ਦੋਵੇਂ ਪਾਦ ਉਚਾਰਨ ਕਰਨੇ ਹਨ ਬਿਨੋ ਕਰੋ ਨਹੀਂ ਕਹਿਣਾ ਹੂੜਿਆਂ ਦੇ ਨਾਲ ਊੜਾ ਬੰਦ ਮੂਵਲਾ ਔਂਕੜ ਬਿਨੋ ਕਰੋ ਗੁਰਪਾਸ ਹਮ ਕੀਰੇ ਕਿਰਮ ਸਤਗੁਰ ਸਰਨਾਈ ਕਰਦਾਇਆ ਨਾਮ ਪ੍ਰਗਾਸ ਰਾਰਾ ਪੂਰਾ ਪ੍ਰਗਾਸ ਹਾਮ ਕੀਰੇ ਕਰਮ ਸਤਿਗੁਰ ਸਰਨਾਈ ਕਰ ਦਇਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪਰਗਾਸ ਹਾਮ ਕਈ ਮੋਕੋ ਕਹਿ ਜਾਂਦੇ ਨੇ ਮੋਕਾਓ ਜਿਹੜਾ ਊੜਾ ਬੰਦਮੂਲਾ ਔਂਕੜ ਹੈ ਇਹਦਾ ਉਚਾਰਨ ਕਾਓ ਕਰਨਾ ਹੈ ਕੋ ਨਹੀਂ ਕਹਿਣਾ ਹੈ ਮੇਰੇ ਮੀਤ ਗੁਰਦੇਵ ਮੂਕੋ RAM ਨਾਮ ਪਰਗਾਸ ਗੁਰਦੇਵ ਤੇ ਵਿਸਰਾਮ ਹੈ ਮੂਕੋ ਤੇ ਯਮ ਕਰ ਗੁਰਮਤੋ ਨਾਮ ਮੇਰਾ ਪ੍ਰਾਣ ਸਿਖਾਈ ਹਰ ਕੀਰਤ ਹਮਰੀ ਰਹਿਰਾਸ ਰਹਾਉ ਹਰ ਜਨ ਕੀ ਵੱਡ ਭਾਗ ਵਡੇਰੇ ਜਿਨ ਫਰਹਰ ਸਰਦਾ ਹਰ ਪਿਆਸ ਸਰਦਾ ਤੇ ਠਮਕ ਲਾਉਣੀ ਹੈ ਹਰ ਜਨ ਕੀ ਵੱਡ ਭਾਗ ਵਡੇਰੇ ਜੇਨ ਹਰ ਹਰ ਸਰਦਾ ਹਰ ਪਿਆਸ ਫਰ ਹਰ ਨਾਮ ਮਿਲੈ ਤ੍ਰਿਪਤਾਸਹਿ ਮੇਲ ਸੰਗਤ ਗੁਣ ਪ੍ਰਗਾਸ ਇਹ ਵੀ ਇਸੇ ਤਰ੍ਹਾਂ ਉਚਾਰਨ ਕਰਨਾ ਹਰ ਹਰ ਨਾਮ ਮਿਲੈ ਇੱਥੇ ਠਮਕ ਲਾ ਦੇਣੀ ਹੈ ਫਿਰ ਬੋਲਣਾ ਤ੍ਰਿਪਤਾਸਹਿ ਵਿਸਰਾਮ ਤ੍ਰਿਪਤਾਸਹਿ ਵੀ ਲਾਉਣਾ ਹਰ ਹਰ ਨਾਮ ਮਿਲੈ ਤ੍ਰਿਪਤਾਸਹਿ ਮੇਲ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹੀਣ ਜਮ ਪਾਸ ਇਹ ਵੀ ਜਿਨ ਹਰ ਹਰ ਕਿਥੇ ਠੰਮਕ ਲਾਦਨੀ ਹੈ ਹਰ ਰਸ ਨਾਮ ਕਿਥੇ ਠੰਮਕ ਲਾਦਨੀ ਹੈ ਨਾ ਪਾਇਆ ਕਿਥੇ ਵਿਸਰਾਮ ਹੈ ਤੇ ਭਾਗ ਹੀਣ ਜਮ ਪਾਸ ਜੋ ਸਤ ਗੁਰ ਸਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜੋ ਸਤਗੁਰ ਸਰਨ ਸੰਗਤ ਨਹੀਂ ਆਏ ਸੰਗਤ ਤੇ ਠਮਕ ਲਾ ਦਣੀ ਐ ਜੋ ਸਤਗੁਰ ਸਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜੋ ਸਤਗੁਰ ਸਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜੇਨ ਹਰ ਜਨ ਸਤ ਗੁਰ ਸੰਗਤ ਪਾਈ ਤੈਨ ਧੁਰ ਮਸਤਕ ਲਿਖਿਆ ਲਿਖਾਸ ਧਨ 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 ਸਤ ਸੰਗਤ ਜਿਤ ਹਰ ਰਸ ਪਾਇਆ ਕਿੱਥੇ ਵਿਸਰਾਮ ਲਾਉਣਾ ਹੈ ਪਹਿਲਾ ਧਨ ਦੇ ਉੱਤੇ ਟਿੱਪੀ ਨਹੀਂ ਹੈ ਇਹਨੂੰ ਪੂਲਾ ਬੋਲਣਾ ਧਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ ਮੇਲ ਜਨ ਨਾਨਕ ਨਾਮ ਪ੍ਰਗਾਸ ਮੇਲ ਜਨ ਨਾਨਕ ਨਾਮ ਪ੍ਰਗਾਸ ਰਾਗ ਗੂਜਰੀ ਮਹੱਲਾ ਪੰਜਵਾ ਕਾਹੇ ਰੇ ਮਨ ਚਿਤਵਹਿ ਉਦਮ ਕਾਹਿ ਤਿ ਯਮਕਲਾਦਨੀਐ ਕਾਹੀ ਰੇ ਮਨ ਚਿਤਵਹਿ ਉਦਮ ਜਾ ਅਹਰ ਹਰ ਜੀਵ ਪਰਿਆ ਸਾਲ ਪੱਥਰ ਮਹ ਜੰਤ ਉਪਾਏ ਮਹ ਜੰਤ ਉਪਾਏ ਨਹੀਂ ਕਹਿਣਾ ਸੈਲ ਪੱਥਰ ਮਹ ਇੱਥੇ ਠਮਕਾ ਜੰਤ ਉਪਾਏ ਸਾਲ ਪੱਥਰ ਮਹ ਜੰਤ ਉਪਾਏ ਤਾ ਕਾਰਿ ਜਕ ਆਗੈ ਕਰ ਧਰਿਆ ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋ ਤਰਿਆ ਇਹ ਧਿਆਨ ਨਾਲ ਉਚਾਰਨ ਕਰਨਾ ਆਮ ਜਿਹੜੇ ਅੰਜਾਨ ਪਾਠੀ ਸਿੰਘ ਹਨ ਉਹ یوں ਬੋਲ ਜੰਦੇ ਨੇ ਮੇਰੇ ਮਾਧੂ ਜੀ ਊੜਾ ਨਹੀਂ ਲਾਉਣਾ ਮਾਦਾਓ ਯਾਨੀ ਊੜਾ ਬੰਦ ਮੁਗਲਾ ਔਂਕੜ ਹੈ ਨਾ ਇਹਨੂੰ ਉਚਾਰਨ ਕਰਨਾ ਹੈ ਮੇਰੇ ਮਾਦਾਓ ਜੀ ਸਤ ਸੰਗਤ ਮਿਲੇ ਸੋ ਤਰਿਆ گور ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸਟ ਹਰਿਆ ਸੂਕੇ ਕਾਸਟ ਕਾਸਟ ਨਹੀਂ ਕਹਿਣਾ ਸੂਕੇ ਕਾਸਟ ਇੱਥੇ ਠਮਕ ਲਾ ਦਨੀ ਹੈ ਸੂਕੇ ਕਸ ਕੇ ਬੋਲਣਾ ਹੈ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸਟ ਹਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸਟ ਹਰਿਆ ਰਹਾ ਜਨਨ ਪਿਤਾ ਲੋਕ ਸੁਤ ਬਨਿਤਾ ਕੋਇ ਨ ਕੈਸ ਕੀ ਧਰਿਆ ਸਿਰ ਸਿਰ ਰਿਜਕ ਸੰਭਾਹੇ ਠਾਕੁਰ ਕਾਹੇ ਮਨ ਭਉ ਕਰਿਆ ਉਡੇ ਊੜ ਆਵੇ ਸਾ ਕੋਸਾ ਇਹ ਯਮਕ ਲਾਉਣੀ ਐ ਊਡੇ ਇੱਥੇ ਯਮਕ ਲਾਦਨੀ ਐ ਕਸ ਕੇ ਬੋਲਣਾ ਹੈ ਊਡੇ ਊੜ ਆਵੇ ਸਾ ਕੋਸਾ ਊਡੇ ਊੜ ਆਵੇ ਸਾ ਕੋਸਾ ਤਿਸ ਪਾਛੇ ਬੱਚਰੇ ਛਰਿਆ ਬੱਚਰੇ ਨਹੀਂ ਕਹਿਣਾ ਪੂਲਾ ਹੀ ਬੋਲਣਾ ਹੈ ਬਚਰੀ ਛਰਿਆ ਤਿਸ ਪਾਛੇ ਬਚਰੀ ਛਰਿਆ ਉੜ ਉਡ ਆਵਾ ਸਾ ਕੋ ਸਾ ਤਿਸ ਪਛ ਬਚਰੇ ਛਰਿਆ ਤੈਨ ਕਾਵਣ ਖਲਾਵੈ ਕਾਵਣ ਚੁਗਾਵੈ ਮਨ ਮਹਿ ਸਿਮਰਨ ਕਰਿਆ ਸਭ ਨਿਧਾਨ 10 ਅਸ਼ਟ ਸਿਧਾਂਤ ਸਭ ਨਿਧਾਨ ਨਿਧਾਨ ਹੀ ਬੋਲਣਾ ਇਸ ਨੂੰ ਸਭ ਨਿਧਾਨ 10 ਅਸ਼ਟ ਸਿਧਾਂਤ ठाकुर करतल धरया एक करतल ਇਕੱਠਾ ਨਹੀਂ ਬੋਲਣਾ ਠਾਕੁਰ ਕਰਤਲ ਧਰਿਆ ਕਰ ਨਾਮ ਹੱਥਾਂ ਦਾ ਹੈ ਤਲ ਨਾਮ ਤਲੀ ਦਾ ਹੈ ਵਾਹਿਗੁਰੂ ਜੀ ਨੇ ਹੱਥ ਦੀ ਤਲੀ ਦੇ ਉੱਤੇ ਰਿੱਧੀਆਂ ਸਿੱਧੀਆਂ ਰੱਖੀਆਂ ਹੋਈਆਂ ਹਨ ਜਨ ਨਾਨਕ ਬਾਲ ਬਾਲ ਸਦ ਬਲ ਜਾਈਐ ਤੇਰਾ ਅੰਤ ਨ ਪਾਰਾ ਵਰਿਆ ਤੇਰਾ ਅੰਤ ਨ ਪਾਰਾ ਵਰਿਆ ਤੇਰਾ ਤੀਯੰਕ ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨ ਪਾਰਾ ਵਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ